ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ। ਸਾਹਮਣੇ ਜਿਹੜੀ ਤੁਸੀਂ ਮੱਝ ਦੇਖ ਰਹੇ ਹੋ, ਇਹ ਵਿਕਾਊ ਆ ਗਈ। ਚੌਥਾ ਸੂਆ ਇਸ ਵਾਰ ਇਹਨੇ ਸੂਣਾਗਾ। ਤਕਰੀਬਨ ਹਫ਼ਤੇ ਕੁ ਦੇ ਲਗਭਗ ਇਹਦਾ ਹਜੇ ਦਿਨ ਪੂਰੇ ਹੋਣ ਦੇ ਪਏ ਆ। ਵਧੀਆ ਇਹਦਾ ਦੁੱਧ ਦਿੱਤਾ ਵਾ ਪਹਿਲਾਂ ਵਾਲੇ ਸੂਇਆਂ ਦੇ ਵਿੱਚ ਤੇ ਘਰ ਦੀ ਕੋਈ ਮੱਝ ਆ। ਬਾਕੀ ਸਾਰੇ ਜਿਹੜੇ ਪਸ਼ੂ ਆ, ਆਮ ਮਤਲਬ ਕਿ ਘਰੇਲੂ ਫਾਰਮਰ ਹੀ ਆ, ਕੋਈ ਵਪਾਰ ਦਾ ਕੰਮ ਨਹੀਂ ਹੈਗਾ, ਸਾਰੇ ਪਸ਼ੂ ਘਰ ਦੇ ਆਗੇ। ਇਹਨਾਂ ਦੇ ਵਿੱਚੋਂ ਇਹ ਮੱਝ ਵਿਕਾਊ ਕਰੀ ਹੈਗੀ ਤੇ ਜੋ ਬਣਦੀ ਡਿਟੇਲ ਹੈਗੀ ਉਹ ਸਾਰੀ ਆਪਾਂ ਤੁਹਾਨੂੰ ਲੈ ਕੇ ਦੇਵਾਂਗੇ। ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਸੀਮਨ ਵੀ ਇਹਦੇ ਚੰਗਾ ਲੱਗਿਆ ਵਾ ਤੇ ਆਪ ਵੀ ਚੰਗੇ ਟੀਕੇ ਦੀ ਹੈਗੀ। ਉਹ ਸਾਰੀ ਡਿਟੇਲ ਆਪਾਂ ਬਾਈ ਤੋਂ ਲੈ ਲਾਂਗੇ, ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ। ਜੋ ਰੇਟ ਆ ਉਹ ਫੋਨ ਦੇ ਉੱਤੇ ਹੋ ਜਾਊਗਾ, ਬਾਕੀ ਤੁਹਾਨੂੰ ਦੋ ਤੋਂ ਬਾਅਦ ਆਪਾਂ ਤੁਹਾਨੂੰ ਤੋਰ ਕੇ ਦਿਖਾ ਦਾਂਗੇ। ਤੇ ਆਜੋ, ਤੁਹਾਡਾ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ, ਆਪਾਂ ਬਾਈ ਨਾਲ ਸਾਰੀ ਗੱਲਬਾਤ ਕਰਾਉਂਦੇ ਆ ਤੇ ਡਿਟੇਲ ਲੈ ਕੇ ਦਿੰਦੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਆਪਣਾ ਨਾਮ ਦੱਸ ਦਿਓ।
ਨਾਮ ਦਲਵੀਰ ਸਿੰਘ ਜੀ, ਪਿੰਡ ਆਦਮਪੁਰਾ ਤੇ ਆਪਣੇ ਕੋਲ ਇਹ ਘਰ ਦੀ ਮੱਝ ਹੀ ਹੈ ਜੀ।
ਠੀਕ ਹੈ ਜੀ। ਠੀਕ ਹੈ।
ਤੇ ਇਹ ਆਪਾਂ ਟੀਕਾ ਭਰਾਇਆ ਸੀਗਾ ਸਰਕਾਰੀ ਜੀ ਪਹਿਲਾਂ ਆਪ ਜਿਹੜੀ ਮੱਝ ਆ।
ਠੀਕ ਆ। ਆਪ ਇਹ ਜਿਹੜੀ ਆਪ ਆ, ਇਹ ਆਪ ਇਹ ਸਰਕਾਰੀ ਟੀਕੇ ਦੀ ਹੈਗੀ।
ਸਰਕਾਰੀ ਟੀਕੇ ਦੀ। ਇਹ ਤੋਂ ਬਾਅਦ ਇਹਦੇ ਜਿਹੜਾ ਅੰਦਰ ਟੀਕਾ ਉਹ, ਹਾਂ, ਉਹ ਅਸ਼ੋਕ ਦਾ।
ਅੱਛਾ, ਜਿਹੜਾ ਇਹਦੇ ਲੱਗਿਆ ਵਾ ਅਸ਼ੋਕ ਲਕਸ਼ਮੀ ਡੇਅਰੀ ਫਾਰਮ ਵਾਲਿਆਂ ਦਾ।
ਹਾਂ ਜੀ,
ਠੀਕ ਆ। ਆਪ ਸਰਕਾਰੀ ਸੀਮਨ ਦੀ ਜਿਹੜਾ ਲੱਗਿਆ ਵਾ ਇਹਦੇ, ਉਹ ਲੱਗਿਆ ਵਾ ਲਕਸ਼ਮੀ ਡੇਅਰੀ ਫਾਰਮ ਦੇ ਅਸ਼ੋਕ ਬੁੱਲ ਦਾ, ਹਨਾ?
ਅਸ਼ੋਕ ਦਾ। ਹਾਂਜੀ ਹਾਂਜੀ
ਠੀਕ ਆ। ਤੇ ਇਹ ਆਪਣੇ ਹੈ ਘਰ ਦੀ ਕੋਈ ਆ, ਹਨਾ?
ਹਾਂਜੀ ਹਾਂਜੀ ਘਰ ਦੀ ਹੈ, ਘਰ ਦੀ।
ਠੀਕ ਹੈ। ਪਹਿਲਾਂ ਵਾਲੇ ਸੂਇਆਂ ਦੇ ਵਿੱਚ ਆਪਾਂ ਦੁੱਧ ਇਹਦਾ ਚੋਇਆ ਜਾਣੀ,
ਹਾਂਜੀ ਹਾਂਜੀ ਵਧੀਆ ਦੁੱਧ ਪੰਦਰਾਂ ਸੋਲਾਂ ਲੀਟਰ ਵਧੀਆ ਦੁੱਧ ਚੋਇਆ ਜੀ ਇਹਦਾ ਆਪਾਂ, ਪੰਦਰਾਂ ਸੋਲਾਂ ਲੀਟਰ ਵਧੀਆ ਦੁੱਧ ਨਾਰਮਲ ਖੁਰਾਕ ਤੇ ਜੀ।
ਕਿੰਨਾ ਦੁੱਧ ਦੇ ਦਿੰਦੀ ਸੀ? ਕਿੰਨਾ? ਪੰਦਰਾਂ ਸੋਲਾਂ ਇਹਨੇ ਦਿੱਤਾ ਪਹਿਲਾਂ ਵਾਲੇ ਸੂਇਆਂ 'ਚ ਦਿੱਤਾ ਨਾਰਮਲ ਖੁਰਾਕ ਤੇ।
ਹਾਂਜੀ, ਨਾਰਮਲ ਖੁਰਾਕ ਤੇ। ਹਾਂਜੀ
ਠੀਕ ਆ। ਤੇ ਇਸ ਵਾਰ ਵੀ ਫਿਰ ਇੰਨਾ ਤਾਂ ਦੇਊਗੀ, ਹਨਾ?
ਹਾਂਜੀ ਹਾਂਜੀ ਦੇਊਗੀ ਜੀ।
ਠੀਕ ਆ। ਤੇ ਉਹ ਦੁੱਧ ਕਿਵੇਂ ਲੰਮਾ ਸਮਾਂ ਦੇ ਜਾਂਦੀ ਸੀਗੀ?
ਹਾਂਜੀ ਹਾਂਜੀ ਆਪਣਾ ਸਾਢੇ ਸੱਤ ਮਹੀਨੇ ਪਿਆਈ ਜਾਂਦੀ ਹੈ ਜੀ ਇਹ, ਸੱਤ ਸਾਢੇ ਸੱਤ।
ਅੱਛਾ, ਲੰਮਾ ਸਮਾਂ ਦੇ ਜਾਂਦੀ ਹੈਗੀ।
ਹਾਂਜੀ ਹਾਂਜੀ
ਠੀਕ ਹੈ। ਤੇ ਚੋਣ ਚਾਣ ਚ ਕਿਵੇਂ ਆ?
ਚੋਣ ਚਾਣ ਚ ਪੂਰੀ ਪੋਲੀ ਹੈ ਜੀ, ਪੂਰੀ ਵਧੀਆ ਹੈ।
ਪੋਲੀ ਆ, ਥਾਣ ਥੁਣ ਜਮਾ ਸਹੀ ਆ?
ਹਾਂਜੀ, ਪੂਰੀ ਗਾਰੰਟੀ ਵਧੀਆ।
ਠੀਕ ਹੈ। ਤੇ ਹੁਣ ਇਹਦੇ ਦਿਨ ਕਿੰਨੇ ਪਏ ਆ?
ਹੁਣ ਇਹਦੇ ਸੱਤ ਕੁ ਦਿਨ ਪਏ ਆ ਜੀ।
ਇੱਕ ਹਫ਼ਤਾ ਦਿਨ ਪੂਰੇ ਹੋਣ ਦਾ ਪਿਆ।
ਹਾਂਜੀ ਹਾਂਜੀ ਹਾਂਜੀ
ਠੀਕ ਹੈ। ਤੇ ਇਹ ਆਰਡਰ ਫਿਰ ਤਕਰੀਬਨ ਮੌਕੇ ਤੇ ਬਣਾਉਂਦੀ ਆ?
ਜਮਾ ਮੌਕੇ ਤੇ ਜੀ, ਉਧਰੋਂ ਸੂਣ ਲੱਗ ਵੀ ਉਧਰੋਂ ਆਰਡਰ ਬਣਾਊ ਜੀ, ਪੂਰਾ ਵਧੀਆ ਆਰਡਰ ਹੋਊਗਾ ਜੀ, ਐ ਨਹੀਂ ਕੋਈ ਵੀ ਮਾੜਾ ਮੋਟਾ ਉਹ ਹੋਊਗਾ, ਕੁਛ ਨਹੀਂ ਹੁੰਦਾ ਜੀ, ਜਮਾ ਵਧੀਆ ਬਣਾਊ ਜੀ,
ਅੱਛਾ, ਜਮਾ ਹੀ ਮੌਕੇ ਤੇ ਕੱਢਦੀ ਆ। ਠੀਕ ਹੈ। ਕੱਢਦੀ ਜਾਣੀ ਚੰਗਾ, ਉਹ ਕੱਢਦੀ ਮੌਕੇ ਤੇ ਆ।
ਜਮਾ ਮੌਕੇ ਤੇ, ਜਮਾ ਮੌਕੇ ਤੇ।
ਠੀਕ ਹੈ। ਤੇ ਰੇਟ ਆਪਾਂ ਕਿੰਨਾ ਰੱਖਦੇ ਆ?
ਰੇਟ ਫੋਨ ਤੇ ਕਰ ਲਾਂਗੇ ਜੀ।
ਅੱਛਾ, ਰੇਟ ਫੋਨ ਤੇ ਹੋ ਜੂ।
ਹਾਂਜੀ
ਠੀਕ ਹੈ। ਖੋਲ ਕੇ ਬਈ ਗੇੜਾ ਕਢਾ ਦੇ ਇਹਦਾ।
ਹਾਂਜੀ ਹਾਂਜੀ
ਲਓ ਵੀ ਦੋਸਤੋ, ਡਿਟੇਲ ਤਕਰੀਬਨ ਆਪਾਂ ਲੈਤੀ ਆ। ਚੌਥੇ ਸੂਏ ਇਸ ਬਾਰੇ ਨੇ ਸੂਣਾਗਾ। ਆਪ ਸਰਕਾਰੀ ਸੀਮਨ ਦੀ ਆ ਜਿਵੇਂ ਬਾਈਆਂ ਨੇ ਦੱਸਿਆ, ਤੇ ਅਸ਼ੋਕ ਬੁੱਲ ਤੋਂ ਗੱਭਣ। ਢਾਂਚਾ ਬਹੁਤ ਚੌੜਾ ਹੈਗਾ, ਤੁਸੀਂ ਦੇਖ ਸਕਦੇ ਹੋ, ਤੇ ਚੰਗੀ ਸੰਭੀ ਬਲੀ ਆ। ਚੌਥਾ ਸੂਆ ਇਸ ਬਾਰੇ ਨੇ ਸੂਣਾਗਾ ਤੇ ਪਹਿਲਾਂ ਵਾਲੇ ਸੂਇਆਂ ਦੇ ਵਿੱਚ ਵਧੀਆ ਇਹਦਾ ਦੁੱਧ ਦਿੱਤਾ ਪਿਆ ਗਾ। ਤੇ ਇਸ ਵਾਰ ਵੀ ਚੰਗੀ ਉਮੀਦ ਹੈਗੀ।
ਬਾਕੀ ਸਿੰਗ ਦੇਖ ਸਕਦੇ ਹੋ ਕੁੰਡੇ ਹੈਗੇ ਤੇ ਚੰਗੀ ਸੰਭੀ ਬਲੀ ਆ ਤੇ ਵਧੀਆ ਪੂਰੀ ਫੁੱਲ ਰਾਜੀ ਮੱਝ ਹੈਗੀ ਤੇ ਥਣ ਵੀ ਚੰਗੇ ਹੈਗੇ। ਤੇ ਆਰਡਰ ਤਕਰੀਬਨ ਹਜੇ ਮੌਕੇ ਤੇ ਤਿਆਰ ਕਰਦੀ ਹੈ ਬਾਈ ਕਹਿੰਦੇ, ਤੇ ਹਜੇ ਹਫਤਾ ਬਾਕੀ ਪਿਆ ਹੈਗਾ। ਥਣਾਂ ਦਾ ਸਾਈਜ਼ ਤੁਸੀਂ ਦੇਖ ਸਕਦੇ ਹੋ, ਬੈਕ ਸਾਈਡ ਤੋਂ ਵੀ ਤੁਹਾਨੂੰ ਦਿਖਾ ਦਿੰਦੇ ਆ, ਇੱਧਰ ਹੀ ਸਾਈਡ ਤੋਂ ਵੀ ਦੇਖ ਸਕਦੇ ਹੋ। ਤੇ ਬਾਕੀ ਢਾਂਚੇ ਦੀ ਖੁੱਲੀ ਡੁੱਲੀ ਹੈ ਪੂਰੀ। ਇਹ ਬਾਈ ਇੱਕ ਆਹ ਇੱਕ ਪਾਸੇ ਤੋਂ ਥੋੜਾ ਜਿਹਾ ਨੀਵਾਂ ਦਿਖਾਉਂਦੀ ਹੈ, ਇਹ ਕੀ ਚੱਕਰ ਹੈਗਾ?
ਇਹ ਬਾਈ ਹੁੰਦਾ ਇਹਨੂੰ ਕੁਛ ਨਹੀਂ, ਸੂਏ ਵਧੀਆ ਇਹ ਦਿੱਤੇ ਨੇ।
ਹਾਂ,
ਇਹ ਛਾਂਪ ਉਤਰ ਗਈ ਸੀ, ਨਿੱਕੀ ਜਿਹੀ ਹੁੰਦੀ ਸੀ ਇਹਦੀ ਪਹਿਲਾਂ ਤੋਂ।
ਅੱਛਾ ਨਿੱਕੀ ਹੁੰਦੀ ਸੀ। ਠੀਕ ਆ,
ਉਦੋਂ ਅਸੀਂ ਇੱਥੇ ਘਰ ਪਾਉਂਦੇ ਸੀ ਹਜੇ, ਉਦੋਂ ਉੱਚਾ ਨੀਵਾਂ ਥਾਂ ਸੀ, ਇਹ ਡਿੱਗ ਪਈ ਸੀ, ਭੱਜੀ ਜਾਂਦੀ।
ਠੀਕ ਆ, ਹਾਂ
ਉਹ ਕੋਈ ਚੱਕਰ ਨਹੀਂ ਆਇਆ, ਕੋਈ ਪ੍ਰੋਬਲਮ ਨਹੀਂ। ਆਪਾਂ ਇੰਨੇ ਸੂਏ ਚੋਏ ਆ, ਤਿੰਨ ਸੂਏ ਇਹਦੇ ਚੋਲੇ, ਉੱਥੇ ਸੂਏ ਨੇ ਸੂਣਾ ਹੁਣ, ਕੋਈ ਪ੍ਰੋਬਲਮ, ਕੋਈ ਦਿੱਕਤ ਨਹੀਂ ਆਈ ਬਾਈ।
ਠੀਕ ਹੈ। ਮਤਲਬ ਦੇਖਣ ਨੂੰ ਹੀ ਲੱਗਦੀ ਆ, ਉਹ ਕੋਈ ਦਿੱਕਤ ਨਹੀਂ, ਦੇਖਣ ਨੂੰ ਲੱਗਦੀ ਆ ਹਨਾ।
ਹਾਂਜੀ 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 ਬਾਕੀ ਸਾਰਾ ਕੁਝ ਸਹੀ ਹੈ ਜੀ।
ਹਾਂ ਸਹੀ ਗੱਲ, ਠੀਕ ਆ। ਆਓ ਆਪਾਂ ਤੋਰ ਕੇ ਦਿਖਾਈ ਆ, ਸਹੀ ਆ ਬਾਕੀ ਸਾਰਾ ਕੁਛ ਹਨਾ, ਵੀ ਊਂ ਜਾਣੀ ਦੇਖਣ ਨੂੰ ਲੱਗਦੀ ਹੈ, ਚਲੋ ਆਪਣਾ ਦੱਸਣਾ ਮਕਸਦ ਹੈ ਨਾ।
ਹਾਂਜੀ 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 ਉਹ ਥੋੜਾ ਜਿਹਾ ਆਹ ਪਾਸਾ ਹੈ ਜੀ, ਇਹ ਥੋੜਾ ਛਾਂਪ ਦਾ ਕਰਕੇ ਹੀ ਹੈ।
ਹਾਂ ਉਹ ਵੈਸੇ ਥੋੜਾ ਜਿਹਾ ਹੈਗਾ ਹਨਾ। ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ ਤੇ ਬਾਕੀ ਦੋਸਤੋ ਤਸੱਲੀ ਤੁਸੀਂ ਕਰਨੀ ਹੈਗੀ, ਤੇ ਦਿੱਕਤ ਕਿਸੇ ਤਰ੍ਹਾਂ ਦੀ ਵੀ ਕੋਈ ਨਹੀਂ ਹੈਗੀ ਗੀ। ਵੈਸੇ ਮੱਝ ਚੰਗੀ ਹੈਗੀ ਤੇ ਚੌੜੀ ਚੂੜੀ ਬਹੁਤ ਆ, ਤੁਸੀਂ ਦੇਖ ਸਕਦੇ ਹੋ ਤਾਂ ਤੋਂ ਚੰਗੀ ਸੰਭੀ ਬਲੀ ਹੈਗੀ ਤੇ ਬਾਕੀ ਸਾਫ ਸੁਥਰੀ ਆ ਸਾਰੇ ਪੱਖਾਂ ਤੋਂ। ਤੇ ਅੱਗੇ ਤਸੱਲੀ ਤੁਸੀਂ ਕਰਨੀ ਆ। ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।